ਭਲਾ ਰਬਾਬ ਵਜਾਇਂਦਾ ਮਜਲਸ ਮਰਦਾਨਾ ਮੀਰਾਸੀ। ਭਾਈ ਗੁਰਦਾਸ ਸਾਹਿਬ ਜੀ ਜ਼ਿਕਰ ਕਰਦੇ ਗੁਰਸਿੱਖਾਂ ਦੀ ਭਗਤ ਮਾਲਾ ਦੇ ਅੰਦਰ, ਜਿੱਥੇ ਗੁਰੂ ਕੇ ਪਿਆਰੇ, ਗੁਰੂ ਕੇ ਲਾਲ, ਤਿਨਾਂ ਦਾ ਨਾਮ ਭਾਈ ਗੁਰਦਾਸ ਜੀਆਂ ਨੇ ਦਰਜ ਕੀਤਾ ਹੈ, ਉੱਥੇ ਭਾਈ ਮਰਦਾਨਾ ਜੀ ਦਾ ਜ਼ਿਕਰ ਕਰਦਿਆਂ ਭਲਾ ਰਬਾਬ ਵਜਾਇਂਦਾ ਮਜਲਸ ਮਰਦਾਨਾ ਮੀਰਾਸੀ। ਇੱਕ ਬਾਬਾ ਆਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਅੱਜ ਦਾ ਇਤਿਹਾਸਕ ਦਿਨ ਭਾਈ ਮਰਦਾਨਾ ਜੀ ਦਾ ਅਕਾਲ ਚਲਾਣਾ। ਅੱਜ ਦੇ ਦਿਨ ਸਨ ਪੰਦਰਾਂ ਸੌ ਚੌਂਤੀ ਈਸਵੀ ਨੂੰ ਈਰਾਨ ਦੇ ਖੁਰਮ ਸ਼ਹਿਰ ਵਿਖੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੀ ਗੋਦ ਦੇ ਵਿੱਚ ਭਾਈ ਮਰਦਾਨਾ ਜੀ ਨੇ ਆਪਣਾ ਆਖਰੀ ਜਿਹੜਾ ਸਾਹ ਸੀ, ਉਹ ਸਤਿਗੁਰਾਂ ਦੀ ਗੋਦ ਵਿੱਚ ਆਖਰੀ ਸਾਹ ਲਿਆ। ਤਕਰੀਬਨ ਚੁਰੰਜਾ ਸਾਲ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੀ ਸੰਗਤ ਕਰਦਿਆਂ, ਜਿੱਥੇ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਪਰਿਵਾਰ, ਪਿਤਾ ਜੀ ਹੈ, ਮਾਤਾ ਜੀ ਹਨ, ਬੇਬੇ ਨਾਨਕੀ ਜੀ, ਭਾਈਆ ਜੈ ਰਾਮ ਜੀ, ਮਾਤਾ ਸੁਲੱਖਣੀ ਜੀ, ਔਰ ਸਤਿਗੁਰਾਂ ਦੇ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ, ਬਾਬਾ ਲਖਮੀ ਦਾਸ ਜੀ, ਸਤਿਗੁਰਾਂ ਦੇ ਅਨੇਕਾਂ ਪਿਆਰੇ ਸਿੱਖ ਜਿਨ੍ਹਾਂ ਨੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੀ ਦੀਖਿਆ ਲਈ ਰਾਏ ਬੁਲਾਰ ਜੀ ਵਰਗੇ ਸਭਨਾਂ ਤੋਂ ਵੱਧ ਸਮਾਂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਸੰਗਤ ਜੇ ਮਾਣੀ ਹੈ ਤਾਂ ਭਾਈ ਮਰਦਾਨਾ ਸਾਹਿਬ ਜੀਆਂ ਨੇ ਮਾਣੀ। ਇੱਕੋ ਪਿੰਡ ਹੈ, ਇੱਕੋ ਨਗਰ ਵਿਖੇ, ਜਿੱਥੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦਾ ਪ੍ਰਕਾਸ਼ ਹੋਇਆ। ਤਲਵੰਡੀ ਨਗਰ ਵਿਖੇ ਹੀ ਭਾਈ ਮਰਦਾਨਾ ਜੀਆਂ ਦਾ ਜਨਮ ਹੋਇਆ ਔਰ ਬਚਪਨ ਤੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦਾ ਸਾਥ, ਸਤਿਗੁਰਾਂ ਦੀ ਸੰਗਤ ਸੁਲਤਾਨਪੁਰ ਲੋਧੀ ਵਿਖੇ ਆ ਕਰਕੇ ਇਥੋਂ ਮਹਾਰਾਜ ਜੀਆਂ ਨੇ ਸੰਸਾਰਕ ਯਾਤਰਾ ਆਰੰਭ ਕੀਤੀ। ਚਾਰ ਉਦਾਸੀਆਂ ਸਤਿਗੁਰਾਂ ਨੇ ਕੀਤੀਆਂ ਔਰ ਭਾਈ ਮਰਦਾਨਾ ਜੀ ਮਹਾਰਾਜ ਜੀਆਂ ਦੇ ਨਾਲ ਸਤਿਗੁਰਾਂ ਦੀ ਸੰਗਤ ਕਰਦਿਆਂ ਜਦੋਂ ਸਤਿਗੁਰੂ ਜੀ ਬਗਦਾਦ ਨੂੰ, ਇਹ ਯਾਤਰਾ ਸਤਿਗੁਰਾਂ ਦੀ ਹੈ, ਫਿਰ ਬਾਬਾ ਗਿਆ ਬਗਦਾਦ ਨੂੰ ਔਰ ਆਉਂਦਿਆਂ ਯਾਤਰਾ ਕਰਦਿਆਂ ਭਾਈ ਮਰਦਾਨਾ ਜੀ ਨੂੰ ਪੁੱਛਿਆ ਕਿ ਭਾਈ ਮਰਦਾਨਾ ਜੀ, ਤੁਹਾਨੂੰ ਕੀ ਚਾਹੀਦਾ ਹੈ? ਸਤਿਗੁਰੂ ਜੀ ਕਹਿਣ ਲੱਗੇ, ਮਹਾਰਾਜ, ਸਾਰਾ ਕੁਝ ਆਪ ਜੀ ਦਾ ਦਿੱਤਾ ਹੋਇਆ ਹੈ, ਸਦੀਵ ਕਾਲ ਲਈ ਤੁਹਾਡਾ ਸਾਥ ਮਾਣਦਿਆਂ, ਤੁਹਾਡੀ ਸੰਗਤ ਕਰਦਿਆਂ ਉਹ ਸਾਰਾ ਕੁਝ ਜਿਹੜਾ ਹੈ ਉਹ ਪ੍ਰਾਪਤ ਹੋ ਗਿਆ। ਮਹਾਰਾਜ, ਆਪ ਜੀ ਦਾ ਪਵਿੱਤਰ ਉਪਦੇਸ਼ ਜਿਹੜਾ ਹੈ ਉਹ ਆਪ ਜੀ ਕਿਰਪਾ ਕਰਕੇ ਬਖਸ਼ਿਸ਼ ਕਰੋ। ਤੋ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਨੇ ਭਾਈ ਮਰਦਾਨਾ ਜੀ ਨੂੰ ਪਵਿੱਤਰ ਉਪਦੇਸ਼ ਦਿੰਦਿਆਂ ਹੋਇਆਂ ਕੇਸ ਨਹੀਂ ਕਟਾਉਣੇ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਅੰਮ੍ਰਿਤ ਵੇਲੇ ਉੱਠ ਕਰਕੇ ਖੁਦਾ ਦੀ ਬੰਦਗੀ ਕਰਨੀ, ਪਰਮੇਸ਼ਰ ਦੀ ਭਗਤੀ ਕਰਨੀ ਔਰ ਆਏ ਅਤਿਥੀ ਦੀ ਸੇਵਾ ਕਰਨੀ। ਕੋਈ ਅਤਿਥੀ ਗ੍ਰਹਿ ਵਿਖੇ ਆਉਂਦਾ ਹੈ, ਗ੍ਰਹਿਸਤੀ ਦਾ ਧਰਮ ਹੈ, ਗ੍ਰਹਿਸਤੀ ਤਾਂ ਗਿਣਿਆ ਜਾਂਦਾ ਹੈ ਜੇ ਆਏ ਅਤਿਥੀ ਦੀ ਸੇਵਾ ਕਰੇ। ਅਤਿਥੀ ਦੀ ਸੇਵਾ ਕਰਨੀ ਹੈ। ਤਿੰਨ ਜਿਹੜੇ ਉਪਦੇਸ਼ ਸਨ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ ਭਾਈ ਮਰਦਾਨਾ ਜੀ ਨੂੰ, ਜੋ ਕਿ ਉਹਨਾਂ ਨੇ ਆਪਣੀ ਝੋਲੀ ਵਿੱਚ ਪਵਾਏ। ਸਤਿਗੁਰਾਂ ਦੇ ਪਿੱਛੇ ਜਾਂਦਿਆਂ ਚੋਲਾ ਫੜਿਆ ਸਤਿਗੁਰਾਂ ਦਾ, ਭਾਈ ਮਰਦਾਨਾ ਜੀ ਕਹਿਣ ਲੱਗੇ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ, ਮੇਰੇ ਔਰ ਤੁਹਾਡੇ ਵਿੱਚ ਕੋਈ ਅੰਤਰ ਨਹੀਂ ਹੈ। ਮੈਂ ਤੁਹਾਡਾ ਡੂਮ ਹਾਂ ਔਰ ਤੁਸੀਂ ਖੁਦਾ ਦੇ ਡੂਮ ਹੋ। ਮੈਂ ਤੁਹਾਡਾ ਗੁਣ ਗਾਇਨ ਕਰਦਾ ਹਾਂ, ਤੁਸੀਂ ਖੁਦਾ ਦੇ ਗੁਣ ਗਾਇਨ ਕਰਦੇ ਹੋ। ਤੁਸੀਂ ਖੁਦਾ ਅੱਗੇ ਪੁਕਾਰ ਕਰਦੇ ਹੋ, ਮੈਂ ਤੁਹਾਡੇ ਅੱਗੇ ਪੁਕਾਰ ਕਰਦਾ ਹਾਂ। ਔਰ ਖੁਦਾ ਔਰ ਤੁਹਾਡੇ ਵਿੱਚ ਕੋਈ ਅੰਤਰ ਨਹੀਂ। ਜੋ ਤੁਸੀਂ ਖੁਦਾ ਨੂੰ ਕਹੋ, ਖੁਦਾ ਤੁਹਾਡੀ ਆਸ ਪੂਰੀ ਕਰਦਾ ਹੈ। ਤੁਸੀਂ ਖੁਦਾ ਦੇ ਦਰਸ਼ਨ ਕੀਤੇ ਹਨ ਔਰ ਮੈਂ ਤੁਹਾਡੇ ਦਰਸ਼ਨ ਕੀਤੇ ਹਨ। ਇਸ ਕਰਕੇ ਮਹਾਰਾਜ, ਮੇਰੇ ਔਰ ਤੁਹਾਡੇ ਵਿੱਚ ਕੋਈ ਅੰਤਰ ਨਹੀਂ ਹੈ। ਤੋ ਸਤਿਗੁਰੂ ਜੀ ਜਦੋਂ ਦੇਖਿਆ ਕਿ ਭਾਈ ਮਰਦਾਨਾ, ਤੇਰਾ ਸਮਾਂ ਜਿਹੜਾ ਹੈ ਬੜਾ ਨਜ਼ਦੀਕ ਹੈ, ਔਰ ਭਾਈ ਮਰਦਾਨਾ ਜੀ ਨੇ ਆਖਿਆ, ਮਹਾਰਾਜ ਮੇਰੇ ਸਿਰ ਦੇ ਵਿੱਚ ਕੋਈ ਦਰਦ ਮਹਿਸੂਸ ਹੋ ਰਿਹਾ। ਸਤਿਗੁਰੂ ਜੀ ਬੈਠੇ, ਭਾਈ ਮਰਦਾਨਾ ਜੀ ਦਾ ਜਿਹੜਾ ਸੀਸ ਸੀ ਮਹਾਰਾਜ ਜੀਆਂ ਨੇ ਆਪਣੀ ਗੋਦ ਵਿੱਚ ਲਿਆ। ਸਤਿਗੁਰੂ ਜੀ ਪਲੋਸ਼ਦੇ ਪੁੱਛਦੇ ਕਿ ਭਾਈ ਮਰਦਾਨਾ ਦੱਸ, ਤੇਰੀ ਯਾਦ ਬਣਾ ਦਈਏ, ਤੇਰੀ ਕੋਈ ਕਬਰ ਜਾਂ ਤੇਰੀ ਕੋਈ ਯਾਦਗਾਰ, ਤੇਰੇ ਸਰੀਰ ਦਾ ਕਿਸ ਤਰ੍ਹਾਂ ਸੰਸਕਾਰ ਕਰਨਾ ਕਰੀਏ, ਜਾਂ ਤੈਨੂੰ ਜਲ ਪ੍ਰਵਾਹ ਕਰ ਦਈਏ ਜਾਂ ਕਬਰ ਵਿੱਚ ਦਫਨਾਈਏ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਕਬਰ ਵਿੱਚੋਂ ਤਾਂ ਕੱਢਿਆ ਹੈ, ਫੇਰ ਤੁਸੀਂ ਮੈਨੂੰ ਪੱਥਰ ਦੀ ਕਬਰ ਵਿੱਚ ਪਾਉਣਾ ਚਾਹੁੰਦੇ ਹੋ। ਮਹਾਰਾਜ ਹੁਣ ਤਾਂ ਮੇਰਾ ਵਾਸਾ ਉੱਥੇ ਹੋਵੇ ਜਿੱਥੇ ਤੁਹਾਡਾ ਵਾਸਾ ਹੈ, ਮੈਨੂੰ ਆਪਣੀ ਗੋਦ ਵਿੱਚ ਰੱਖਿਓ। ਉੱਥੇ ਹੀ ਮਹਾਰਾਜ ਜੀਆਂ ਨੇ ਦਰਿਆ ਦੇ ਕੰਢੇ ਭਾਈ ਮਰਦਾਨਾ ਜੀ ਦੇ ਨਾਲ ਇਉਂ ਬਚਨ ਕਰਦਿਆਂ ਭਾਈ ਮਰਦਾਨਾ ਜੀ ਨੇ ਆਖਰੀ ਸਵਾਸ ਲਿਆ ਔਰ ਮਹਾਰਾਜ ਜੀਆਂ ਨੇ ਉੱਥੇ ਹੀ ਭਾਈ ਮਰਦਾਨਾ ਜੀ ਦਾ ਸੰਸਕਾਰ ਕੀਤਾ। ਰਬਾਬ ਜਿਹੜੀ ਸੀ ਲਪੇਟ ਕੇ ਭਾਈ ਮਰਦਾਨਾ ਜੀ ਨੇ ਪਹਿਲਾਂ ਹੀ ਸਤਿਗੁਰਾਂ ਨੂੰ ਮਹਾਰਾਜ ਜੀਆਂ ਦੇ ਸਪੁਰਦ ਕਰ ਦਿੱਤੀ। ਅੱਜ ਜਦੋਂ ਮਹਾਰਾਜ ਜੀ ਤਲਵੰਡੀ ਨਗਰ ਵਿਖੇ ਆਏ, ਅੱਜ ਮੋਢੇ ਤੇ ਰਬਾਬ ਜਿਹੜੀ ਆ ਸਤਿਗੁਰਾਂ ਨੇ ਆਪ ਚੁੱਕੀ ਹੋਈ। ਔਰ ਜਦੋਂ ਪਤਾ ਲੱਗਿਆ ਕਿ ਸਤਿਗੁਰੂ ਜੀ ਆਏ ਹਨ, ਭਾਈ ਮਰਦਾਨਾ ਜੀ ਦੇ ਦੋ ਪੁੱਤਰ ਹਨ, ਭਾਈ ਸਜਾਦ ਔਰ ਭਾਈ ਰਜਾਦ। ਕਿ ਗੁਰੂ ਬਾਬਾ ਜੀ ਆਏ, ਚੱਲ ਕਰਕੇ ਆਏ, ਮਹਾਰਾਜ ਜੀਆਂ ਦੇ ਚਰਨਾਂ ਤੇ ਮੱਥਾ ਟੇਕਿਆ। ਆਸੇ-ਪਾਸੇ ਦੇਖਦੇ ਕਿ ਸਾਡਾ ਅੱਬੂ ਨਾਲ ਨਹੀਂ ਹੈ ਅੱਜ ਗੁਰੂ ਸਾਹਿਬ ਜੀ ਦੇ। ਪੁੱਛਿਆ ਹੈ ਕਿ ਅੱਬੂ ਜੀ ਕਿੱਥੇ ਹਨ? ਮਹਾਰਾਜ ਜੀਆਂ ਨੇ ਕਿਹਾ ਕਿ ਉਹ ਤਾਂ ਖੁਦਾ ਦੇ ਘਰ ਚਲੇ ਗਏ, ਉੱਥੇ ਪਹੁੰਚ ਗਏ ਹਨ ਜਿੱਥੇ ਉਹਨਾਂ ਨੇ ਜਾਣਾ ਸੀ, ਸੱਚਖੰਡ ਪਿਆਨਾ ਕਰ ਗਏ। ਤੋ ਰਬਾਬ ਜਿਹੜੀ ਸੀ ਮਹਾਰਾਜ ਜੀਆਂ ਨੇ ਭਾਈ ਸਜਾਦੇ ਦੇ ਹੱਥ ਵਿੱਚ ਫੜਾਈ ਹੈ। ਔਰ ਮਹਾਰਾਜ ਜੀ ਪੁੱਛਦੇ ਕਿ ਭਾਈ ਸਜਾਦਾ, ਤੁਹਾਡੀ ਕੋਈ ਇੱਛਾ ਹੋਵੇ? ਮਹਾਰਾਜ ਜੀ ਕਹਿਣ ਲੱਗੇ, ਭਾਈ ਸਜਾਦਾ ਸਤਿਗੁਰਾਂ ਨੂੰ ਕਹਿਣ ਲੱਗਿਆ, ਮਹਾਰਾਜ ਉਸੇ ਤਰ੍ਹਾਂ ਹੀ ਕਿਰਪਾ ਕਰਕੇ ਕਿਰਪਾ ਭਰਿਆ ਹੱਥ ਜਿਹੜਾ ਹੈ ਜਿਵੇਂ ਸਾਡੇ ਪਿਤਾ ਦੇ ਸਿਰ ਤੇ ਰੱਖਿਆ ਹੈ, ਉਸੇ ਤਰ੍ਹਾਂ ਹੀ ਮਹਾਰਾਜ ਆਪਣੇ ਨਾਲ ਰੱਖਿਓ ਔਰ ਆਪਣਾ ਕਿਰਪਾ ਭਰਿਆ ਹੱਥ ਜਿਹੜਾ ਹੈ ਸਾਡੇ ਸਿਰ ਤੇ ਰੱਖਿਓ। ਔਰ ਫਿਰ ਉਸ ਦਿਨ ਤੋਂ ਗੁਰੂ ਸਾਹਿਬ ਜੀ ਦੀ ਸੰਗਤ ਕਰਦਿਆਂ ਭਾਈ ਸਜਾਦਾ ਮਹਾਰਾਜੀਆਂ ਦੀ ਸੰਗਤ ਕਰਦਾ ਹੈ, ਰਬਾਬ ਵਜਾਉਂਦਾ ਹੈ। ਕਿਉਂਕਿ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਪੰਜ ਸਾਲ ਬਾਅਦ ਫਿਰ ਮਹਾਰਾਜ ਜੀ ਜੋਤੀ ਜੋਤ ਸਮਾਏ।
ਔਰ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਭਾਈ ਸਜਾਦ ਮਹਾਰਾਜੀਆਂ ਦੀ ਸੰਗਤ ਕਰਦਿਆਂ ਔਰ ਧੰਨ ਗੁਰੂ ਅੰਗਦ ਦੇਵ ਸਾਹਿਬ ਮਹਾਰਾਜੀਆਂ ਦੀ ਸੰਗਤ ਕਰਦਿਆਂ ਜੀਵਨ ਬਤੀਤ ਹੋਇਆ। ਇਸ ਤਰ੍ਹਾਂ ਸ਼ਬਦ ਦਾ ਰਸ ਲੈਂਦਿਆਂ ਲੈਂਦਿਆਂ, ਸ਼ਬਦ ਨੂੰ ਮਾਣਦਿਆਂ ਭਾਈ ਮਰਦਾਨਾ ਜੀ ਅੱਜ ਦੇ ਦਿਨ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਆਪਣੇ ਜੀਵਨ ਦੀ ਯਾਤਰਾ ਨੂੰ ਸਫਲ ਕਰਦਿਆਂ ਹੋਇਆਂ ਸਫਲ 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 ਭਈ ਯਾਤਰਾ, ਆਵਣ ਜਾਣ ਰਹੇ ਮਿਲੇ ਸਾਧਾ। ਆਉਣਾ ਜਾਣਾ ਜਿਹੜਾ ਸੀ ਉਹ ਮੁੱਕ ਗਿਆ। ਸਦੀਵ ਕਾਲ ਲਈ ਜੋਤ ਜਿਹੜੀ ਸੀ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਵਿੱਚ ਅਭੇਦ ਹੋ ਗਈ। ਸਤਿਗੁਰੂ ਜੀ ਰਹਿਮਤ ਕਰਨ। ਇਹੋ ਜਿਹੀ ਸੰਗਤ ਜੋ ਭਾਈ ਮਰਦਾਨਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀਆਂ ਦੀ ਸੰਗਤ ਕਰਦਿਆਂ ਔਰ ਉਹਨਾਂ ਦੇ ਉਪਦੇਸ਼ ਨੂੰ ਕਮਾਉਂਦਿਆਂ, ਕਿਉਂਕਿ ਸਤਿਗੁਰਾਂ ਦਾ ਦਿੱਤਾ ਹੋਇਆ ਉਪਦੇਸ਼ ਚੌ ਵਰਨਾਂ ਕੋ ਸਾਂਝਾ ਹੈ। ਰੋਮਾਂ ਦੀ ਬੇਅਦਬੀ ਨਹੀਂ ਕਰਨੀ, ਖੁਦਾ ਦੀ ਬੰਦਗੀ ਕਰਨੀ, ਅੰਮ੍ਰਿਤ ਵੇਲੇ ਜਾਗਣਾ ਔਰ ਅਤਿਥੀ ਦੀ ਸੇਵਾ ਕਰਨੀ, ਸਭ ਲੋਕਾਈ ਮਾਤਰ ਉਪਦੇਸ਼ ਹੈ ਜੋ ਭਾਈ ਮਰਦਾਨਾ ਜੀ ਨੂੰ ਸਤਿਗੁਰਾਂ ਨੇ ਦਿੱਤਾ। ਉਪਦੇਸ਼ ਨੂੰ ਕਮਾਉਂਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲਾ ਬਣਾਈਏ।